ਕਰਦਾ ਆਪਾਂ ਹੱਕੇ ਇਹਦੇ ਨਾਲ ਬਣਦਾ ਗੱਲ ਕਰਨ
ਹਾਂ ਨਹੀਂ ਨਹੀਂ ਗੱਲ
ਲੈ ਬਥੇਰਾ 19000 ਰੁਪਏ ਲਾਤਾ ਬਾਈ
ਬਾਈ 19000 ਉਹ ਦਿੰਦਾ ਲਾਣੇਦਾਰ ਬੱਕਰੇ ਦਾ
ਨਹੀਂ ਨਹੀਂ
ਆ ਖੜਾ ਹੈ।
ਹੈ
ਹੋਰ ਕਿੰਨੇ ਦਾ ਉਹ ਕੋਈ ਨਹੀਂ ਬਾਬਾ ਖੜਦਾ ਜਾ
ਕਿੰਨਾ ਲੈਣਾ ਹੈ? 27 ਲੈਣਾ ਲਾ ਗਿਆ ਕੌਣ ਲਾ ਗਿਆ ਕਿਹੜਾ ਲਾ ਗਿਆ ਤੂੰ ਲਾ ਗਿਆ ਪ੍ਰੇਮੀਆਂ
ਮੈਂ ਤਾਂ ਉਹਦਾ ਮੌਕਾ ਲੰਘ ਗਿਆ।
ਉਹਦਾ ਟਾਈਮ ਗਿਆ
ਉਹਦਾ ਸਵੇਰ ਦੀ ਗੱਲ ਆ।
ਉਹ ਤਾਂ ਕਹਿੰਦੇ ਹੁਣ ਉਹ ਟਾਈਮ ਹੀ ਬੇ- ਵਗ ਗਿਆ
ਉਹਦਾ ਟਾਈਮ ਲੰਘ ਗਿਆ।
ਉਹਦਾ ਹੱਥ ਹੀ ਆਉਂਦਾ ਹੁਣ ਤਾਂ
ਐਂ ਤਾਂ ਇਹਨਾਂ ਨੂੰ ਪਿਛਲੀ ਮੰਡੀ 27 ਵੀ ਲੱਗਿਆ ਸੀ
27 ਵੀ ਲੱਗਿਆ ਸੀ ਇਹਦੇ। ਤੂੰ ਹੁਣ ਦੀ ਗੱਲ ਕਰ।
ਗੱਲ ਮੌਕੇ ਦੀ ਕਰ
ਅੱਜ ਦੀ
ਮੌਕੇ ਦੀ ਗੱਲ ਕਰ।
ਆਉਣ ਵਾਲੀ ਜਾਓ।
ਕੰਮ ਹੁਣ ਕਰੋ ਦੇਖ ਕੀ ਬਣਦਾ
ਉਹ ਇੱਕ ਗੱਲ ਹੈ ਮਿੱਠੂ ਅਗਲੀ ਦੀ ਚੀਜ਼ ਨਹੀਂ ਮਾੜੀ ਆਪਾਂ ਚੀਜ਼ ਭੰਡਣੀ ਨਹੀਂ ਹੈਗੀ ਮੰਡੀ ਚ ਆਈ
ਹੂੰ ਨਾ ਨਾ
ਨਹੀਂ
ਚੀਜ਼ ਹੈ ਸੋਨਾ ਇੱਕ ਨੰਬਰ
ਹੂੰ
ਗੱਲ ਪਰ
ਅਗਲਾ ਵੇਚੇ ਨਾ ਵੇਚੇ ਅਗਲਾ ਲਵੇ ਨਾ ਲਵੇ ਗੱਲ ਕਰ ਬਜਾ ਦੀ ਇੱਕ
ਦੇਖੀ ਬਾਬਾ।
ਵੀਹ ਹਜ਼ਾਰ ਦਾ ਰੇ ਯਾਰ ਆ ਫੜ ਫਿਰ ਹੁਣ ਬਾਜ਼ਾਰ ਨੂੰ ਕੀ ਕਰਾਂ ਮੈਂ ਹਜ਼ਾਰ ਦਾ ਕੱਢਾ ਪਿਆ
ਤੇ ਹੁਣ ਤਾਂ ਕਸਰ ਕੱਢਤੀ ਉਹਨੇ ਹੁਣ ਤਾਂ ਕਸਰ ਕੱਢਤੀ ਮੇਰੇ ਕਹੇ ਤੋਂ ਘੂਰਿਆ ਮੈਂ ਉਹ ਬੰਦਾ ਉਹਨੂੰ ਵੀ ਘੂਰ ਦੂੰ
ਇੱਕੀ ਹਜ਼ਾਰ ਦਾ ਬੱਕਰਾ ਦੇ ਯਾਰ
ਹੈ
ਬਸ ਬਸ ਹੁਣ ਮਾੜੀ ਰੇਸੀ ਨਾ ਵਧਾਈ ਚੱਲ ਨਹੀਂ ਨਹੀਂ ਹਾਂ ਹਾਂ
ਮੈਂ ਹੁਣ ਨਹੀਂ ਪਤਾ ਹੈਗਾ ਯਾਰ ਹੁਣ ਤਾਂ ਬਸ ਖੜ ਗਿਆ
ਬਾਈ ਅਸੀਂ ਤਾਂ ਛੋਟੇ ਭਾਈ ਤੇਥੋਂ ਕਹਿ ਕੇ ਆਪਦੀ ਰੋਟੀ ਦੋਵਾਂ ਨੇ ਲੈਣੀ ਲੈਣੀ ਹੈ ਉਹ ਤੋਂ ਵੀ ਲਵਾਂਗੇ ਛੱਡਦੇ ਨਹੀਂ ਸਾਡੇ ਕੰਨ 'ਚ ਇੱਕੇ ਗੱਲ ਦੱਸ ਦੇ ਉਹ ਕੋਈ ਨਹੀਂ
ਇਹ ਕੀ ਬਾਮਣ ਹੈ
ਇਹ ਤਾਂ ਵੱਧ ਲਈ ਉਹ ਸਮਾਂ
ਉਰੇ ਆ ਇੱਕੇ ਗੱਲ ਦੱਸ ਦੇ ਕੰਨ 'ਚ।
ਕਰਨੇ ਦਾ
ਟਾਈਮ ਹੈ ਕੋਈ ਹਾਂ ਬੋਲ ਕੇ ਦੱਸ
ਇੱਕ ਲੜੀ ਘਟੂਗਾ ਬਸ
ਮੁਸ਼ਕਲ ਹੈ। ਰਾਜੂ ਹੱਥ ਲਾ ਗਿਆ।
ਕਿਵੇਂ ਕਰਨਾ ਬਾਈ ਹੁਣ ਤੂੰ ਦੱਸ ਯਾਰ
ਯਾਰ ਮੈਂ ਤਾਂ ਤੁਹਾਡੇ ਬਿਨਾਂ ਪੁੱਛੇ ਤੋਂ ਮੈਂ ਤਾਂ ਰੁਪਈਏ ਪਾਈ ਜਾਂਦੇ ਤੁਸੀਂ ਹਾਂ
ਨਹੀਂ ਨਹੀਂ ਮੈਂ ਤੂੰ ਮੈਨੂੰ ਰੋਕਦਾ ਹੁਣ ਤੂੰ ਕਹ ਤੂੰ ਖੜ ਜਾ ਮੈਂ ਖੜ ਗਿਆ ਮੈਂ ਤਾਂ ਬਈ ਇੱਕ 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 ਹੀ
ਕੀ ਪਤਾ ਤੂੰ ਕੀ ਕਰਤਾ
21000 ਰੁਪਇਆ ਲਾਤਾ ਮੈਂ 19 ਲਾਇਆ 17 18 ਕਰਤਾ 19 ਕਰਤਾ 20 ਕਰਤਾ ਹੁਣ 21 ਕਰਤਾ ਨੇ
ਕਰਤਾ ਹਾਂ ਇੱਕ ਹੀ ਕਰਤਾ
ਛੋਟੇ ਵੀਰੇ ਅਸੀਂ ਧੋਖਾ ਨਹੀਂ ਕਿਸੇ ਨਾਲ ਕਰਾਉਂਦੇ ਦੇਈ ਨਾ ਦੀ ਇੱਕ ਦਲਾਲੀ ਪਿੱਛੇ ਨਹੀਂ ਲੱਗਣਾ ਅਸੀਂ
ਇਹ ਤੇ ਤੇਰੀ ਮਰਜ਼ੀ ਆ ਬਈ ਨਾ
ਜਾ ਯਾਰ ਭਾ ਸਾਡੇ ਨਾਲ ਲੜੇ 22000 ਦਾ ਬੱਕਰਾ ਦੇ
ਉਹ ਬਸ ਯਾਰ ਤੁਸੀਂ ਉੱਤੋਂ ਹੀ ਕਹੀ ਜਾਂਦੇ ਹੋ
ਨਾ ਫੜ ਦੇਣਾ
ਚਾਹੇ ਲੜੀ ਜਾਵੇ ਸਾਡੇ ਨਾਲ ਅਸੀਂ ਆਪੇ ਦਾ ਧਾਰ ਲਾ
ਯਾਰ ਆਹ ਧੱਕੇ ਵਾਲੀ ਗੱਲ ਨਾ ਕਰੋ
ਇਹ ਅੜ ਗਿਆ ਜੀ 26 ਤੇ ਅੜ ਗਿਆ 26 ਤੇ
ਹੈ ਉਹ ਅੜਿਆ ਰਹਿਣ ਦੇ ਫਿਰ ਉਹਦੇ ਗਾਣੇ 'ਚ ਫਸਿਆ ਰਹਿਣ ਦੇ ਫਿਰ ਉਹਨਾਂ ਆਪਾਂ ਨੂੰ ਕੋਈ ਹਾਂ ਜਾ
ਇਹ ਬਈ ਹੁਣ ਤੂੰ ਦੇਖੀ ਜਾਂਦੇ
ਆਪਾਂ ਦੇਖ ਕੇ ਆਪਾਂ ਪੂਰੇ ਟੋਆ ਦੇਖ ਕੇ ਤੁਰਨਾ ਉਹਦੇ ਵਿੱਚ ਡਿੱਗਣਾ ਨਹੀਂ ਹਾਂ ਜਾ ਆਪਾਂ ਬਾਜਨ ਦੇਖਣਾ ਦਾ ਹਾਂ ਬਾਜਨ ਦੇਖਣਾ ਦਾ ਐ ਮਾੜਾ ਸਾਈਡ ਤੇ
ਛਾਲ ਮਾਰ ਦਿਓ ਤੇ ਇਹਦੇ ਭੈਣ ਦੀ ਛਾਲ ਮਾਰ ਦਿਓ ਹਾਂ
ਬਾਈ ਹੁਣ ਹੁਣ ਕੀ ਕਰੀਏ ਖੁਰਕ ਕਰਦਾ ਦਾ ਹੁਣ ਕੀ ਕਰੀਏ ਅੜੀ ਨਹੀਂ ਅਸੀਂ ਤੇਰੀ ਰਹਿ ਤੋਂ ਬਿਨਾਂ ਨਹੀਂ ਛੋਟੇ ਵੀਰ ਕੱਲ ਨੂੰ ਗਾਲਾਂ ਦੇਵੇਂ ਵੀ ਸਾਡੀ ਰੰਦ ਕਟਾਤੀ ਮਿੱਠੂ ਨੇ ਰਾਜੂ ਨੇ ਸਾਨੂੰ ਕੁਛ ਨਹੀਂ ਹੁੰਦਾ ਜੀ ਹਜ਼ਾਰ ਘੱਟ ਕਮਾ ਲਾਂਗੇ ਤੇਰੇ ਕੰਮ ਖਰਾਬ ਨਹੀਂ ਕਰਨਾ ਅਸੀਂ ਵੀ ਜਿਵੇਂ ਲੋਕ ਬਦਲ ਗਏ ਅਸੀਂ ਵੀ ਬਦਲੇ ਹੋਏ ਹਾਂ ਲੋਕਾਂ ਤੋਂ ਗਾਲਾਂ ਨਹੀਂ ਖਾਣੀਆਂ ਅਸੀਂ ਸੁਧਰੇ ਹੋਏ ਹਾਂ ਪਹਿਲਾਂ ਨੂੰ
ਰਹੀਏ ਤੂੰ ਸੁੱਚੀ ਮਾਰਦਾ ਹਾਂ ਜਾ।
ਇਹ ਵਧੀਆ ਵਧੀਆ ਨਹੀਂ ਚਾਹੀਦਾ
ਕਿਉਂ ਜੀ ਗਲਤ ਕੰਮ ਨਹੀਂ ਕਰਨਾ ਰੋਜ਼ ਲੋਕਾਂ ਦੇ ਮੂੰਹ ਮੱਥੇ ਲੱਗਣਾ ਹੈ।
ਇਹ ਤਾਂ ਹੁੰਦਾ ਹੀ ਹੈ।
ਹਾਂ
ਖੱਤੀਆਂ ਤੋਰ ਰਿਹਾ ਨਾ।
ਹੂੰ ਓਏ
ਐਸਟੀ ਕਰਦਾ ਤੂੰ ਇੱਕ ਲੈ ਰਾ ਫੜਾ ਹੁਣ ਸਾਈ।
ਲੈ ਫੜਾ
ਕਰੀਏ ਸੌਦਾ ਮੇਰੇ ਭਾਈ। ਵੇਚ ਦਈਏ? ਲੈ ਲਾ ਤੇਲੀਆ ਤਾੜਾ ਮੇਰੂ ਮੇਰੇ ਪੇਕਿਆਂ ਦੀ। ਵੇਚ ਤਾਂ ਹੁਣ ਲੈ ਲੈ ਬੱਕਰਾ ਲੈਣਾ ਹੈ?
ਲੈ ਲਾ ਹੁਣ
ਨਹੀਂ ਆਸ਼ਕ ਮਜਨੂੰ ਹੁਰੀ ਉਰੇ ਹੋਰ ਵੀ ਖੜੇ ਨੇ। ਗੋਲੀ ਮਾਰੋ ਆਸ਼ਕ ਦੇ ਜਿਹਨੇ ਅੱਖ ਦੀ ਰਮਜ ਨਾ ਜਾਣੀ।
ਆਹੋ ਗੱਲ ਪੱਕੀ ਆ।
ਅਸੀਂ ਅੱਖ ਦੀ ਰਮਜ ਜਾਣ ਜਾਣੇ ਹੁੰਦੇ ਆ ਫੜੀ ਸੋਟੀ।
ਹਾਂ ਹਾਂ।
ਚੰਗਾਵਾਂ ਇਹਨੂੰ ਝੋਟੀ।
ਨਹੀਂ ਬਸ ਸ਼ਾਮ ਨਾਲ ਕੋਈ ਉਹੀ ਨਾ
ਕਹਿੰਦਾ ਰੋਟੀ ਕੀ ਪਤਲੀ ਕੀ ਮੋਟੀ।
ਹਾਂ
ਕਾਹਨੂੰ ਕਰਦਾ ਜਵਾਨਾ ਖੋਟੀ। ਉਰਾਂ ਆ ਜਾ। ਪਾ ਦੇ ਬੋਕ ਦੇ ਲੰਗੋਟੀ।
ਆਹੋ ਪਾ ਦੇ ਹੁਣ ਅੱਜ।
ਬਸ ਹੁਣ ਮੇਰੀ ਗੱਲ ਸਮਝ ਲਈ ਜਿੱਥੇ ਤੇਰੀ ਨਾੜ ਦਾ ਪਤੀ ਮੌਕਾ ਹੈ ਟਾਈਮ ਹੁੰਦਾ ਕੋਈ। ਠੀਕ ਹੈ?
ਹੁਣ ਇਕੱਠ ਹੋਇਆ ਹੋਇਆ ਹੈ।
ਅਸੀਂ ਤਾਂ ਤੇਥੋਂ ਇੱਕ ਪੰਜਾ ਲੈਣਾ ਦੋਵਾਂ ਨੇ ਅੱਧੇ ਅੱਧੇ ਕਰ ਲਾਂਗੇ। ਵੇਚ ਦਈਏ? ਬਾਬਾ ਜੀ ਵੇਚ ਦਈਏ?
ਵੇਚੋ ਵੇਚੋ।
ਦਾ ਮਹਾ ਜੈ ਉਹ ਨਹੀਂ ਲਊਗਾ ਉਹਦੀ ਮਰਜ਼ੀ ਭਾਜੂ ਭਾਜੇ। ਗੱਲ ਰੱਬ ਦੀ ਲੱਗਦੀ ਕਰਾਂਗੇ। ਬਸ ਬੱਕਰਾ ਵੇਚਤਾ ਕੋਈ 26 ਨਹੀਂ ਕੋਈ 25 ਨਹੀਂ ਪੂਰਾ 23000 ਦਾ ਚੱਕ। ਬਸ ਹੁਣ ਸਿਰੇ ਲਾਤੀ ਕਹਾਣੀ।
ਇਹਦਾ ਰਾਜੇ ਠੋਕੀ ਤੁਰ ਜਾਂਦੇ ਹੋ। ਆਇਆ ਪੁੱਛ ਕੇ ਤਾਂ ਪਾ ਦਿਆ ਕਰੋ ਹੁਣ ਤਾਂ ਹਜ਼ਾਰ ਹਜ਼ਾਰ ਦੇ ਹਟਾ ਮਾਰਨ ਲੱਗ ਗਏ
ਹੁਣ ਠੀਕ ਹੈ ਬਸ ਕੁਛ ਨਹੀਂ ਹੁੰਦਾ।
ਬਾਈ ਤੇਰਾ ਹੁਣ ਤੇਰੀ ਮਰਜ਼ੀ ਆ ਹੁਣ।
ਉਹ ਵੀ ਇੱਕ ਬਰੀਡ ਕਰਕੇ ਲੈਂਦਾ ਵੀ ਚਲ ਉਹਨੇ ਵਧੀਆ ਰੱਖ ਲੂਗਾ ਘਰੇ।
ਮੁੱਲ ਲਾ ਕੇ ਵਧੀਆ।
ਮੁੱਲ ਵਧੀਆ ਹੈ।
ਮੌਕੇ ਨੂੰ ਪਛਤਾਵੇਂਗਾ।
ਮੁੱਲ ਵਧੀਆ ਹੈ ਵੀਰੇ।
ਮੌਕੇ ਨੂੰ ਪਛਤਾਵੇਂਗਾ ਹਜੇ ਵੀ
ਤੂੰ ਮੌਕਾ ਮੌਕਾ ਖੁੰਝੇਗਾ ਦੁਬਾਰੇ ਦੁਬਾਰੇ
ਹੈਂ?
ਇਹ ਹਜੇ ਵੀ ਮੌਕੇ ਨੂੰ ਪਛਤਾਵੇਂਗਾ।
ਫੇਰ
ਲੈ ਵੀ ਦਿੰਦਾ ਸਗੁਣ ਇਹ ਹੱਥ ਨੂੰ 17000 ਨੂੰ ਲਵਾਂਗੇ ਬੱਕਰਾ
ਦੇਣਾ ਅਸੀਂ ਤੇ ਤੋਂ ਕੁਝ ਲੈਣਾ ਨਹੀਂ। ਲੈਣਾ ਉਹਨਾਂ ਨੇ ਲੈ ਜਾਣੇ ਨੇ ਬੱਕਰੇ ਲੈਣਾ ਨੇ ਬੱਕਰਾ ਲੈ ਜਾਣਾ।
ਇੱਕ ਤੇਰੀ
17000 ਨੂੰ ਲਵਾਂਗੇ ਬੱਕਰਾ ਹੱਥ ਨੂੰ
ਤੂੰ ਫੇਰ ਪਛਤਾਏਗਾ
ਇੱਜ਼ਤ ਕਰਦੇ ਆ ਅਸੀਂ
ਹਾਂ
ਆ ਜਾ
ਤੇਰੀ ਇੱਜ਼ਤ ਕਰਦੇ ਆ ਲੋਕਾਂ ਕਨੀ ਦੇਖ ਕੇ ਲੋਕ ਕਹਿਣਗੇ ਰਾਜੂ ਰਾਂ ਨੇ ਗਲਤ ਸੌਦਾ ਨਹੀਂ ਕੰਮ- ਕਰਾਇਆ ਵੀਡੀਓ ਦੇਖਣ ਵਾਲੇ ਕਹਿਣਗੇ।
ਹੁਣ ਜਿੱਥੇ ਤੈਨੂੰ ਮੈਂ ਜਿੱਥੇ ਤੈਨੂੰ ਪਹਿਲਾਂ ਪੈਸੇ ਲੱਗ ਗਏ ਉੱਥੇ ਪੈਸੇ ਨਹੀਂ ਲੱਗਦੇ ਬੱਕਰੇ ਦੇ ਭਾਵੇਂ ਸ਼ਾਮ ਤੱਕ ਖੜਾਈ ਰੱਖ
ਸਹੀ ਗਲਤ ਕੰਮ ਨਹੀਂ ਕਰਦੇ। ਆਰ ਇੱਕ ਗੱਲ ਸੁਣ ਲੈ। ਮੰਡੀਆਂ ਜਿੱਦਾਂ ਦੀਆਂ ਚੱਲੀਆਂ ਨੇ ਪਹਿਲਾ ਨੰਬਰ ਤੇ ਮੈਂ ਆਇਆ ਤੂੰ ਦੂਜੇ ਨੰਬਰ ਤੇ ਇਹ ਆ ਗਿਆ ਮੰਡੀਆਂ 'ਚ। ਲੋਕਾਂ ਦੀਆਂ ਗਾਲਾਂ ਜੁੱਤੀਆਂ ਕਮੈਂਟਾਂ 'ਚ ਅਸੀਂ ਇਹ ਖਾਂਦੇ ਹਾਂ, ਹਰੇਕ ਖਾਂਦਾ ਵੀ ਨਹੀਂ।
ਨਾ।
ਅਸੀਂ ਬੇਸ਼ਰਮ ਹੋ ਕੇ ਖੜੇ ਤਾਂ ਹੈਗੇ ਆ ਹਰੇਕ ਖੜਦਾ ਵੀ ਨਹੀਂ। ਕਿਉਂ ਜੀ?
ਸਾਡਾ ਰੁਪਏ ਬਥੇਰੇ ਨੇ
ਫੜ ਲੈ ਫੜ ਲੈ ਫੜ ਲੈ ਰੁਪਏ ਦੇ ਕਿਵੇਂ ਕਰੀਏ? ਕਿਵੇਂ ਕਰੀਏ?
25000 ਰੁਪਏ
ਕਿਵੇਂ ਕਰੀਏ? ਹੁਣ ਮਰੀਏ?
ਜਿਵੇਂ ਮਰਜ਼ੀ ਕਰ ਦੋ
ਜਾਂ ਹੋ ਗਿਆ 23500 ਦਾ ਓਏ ਬਸ ਓਏ, ਹਟ, ਬਸ ਬਸ ਛੱਡ ਦੇ।
ਉਹ ਕਾਨੂੰਨ ਰਾਜੂ ਧੱਕਾ ਕਰ ਜਾਂਦਾ
ਸਾਢੇ ਤੇਈ ਦਾ ਹੁਣ ਮੈਂ 500 ਹੋਰ ਪਾਤਾ ਤੇਰੀ ਇੱਜ਼ਤ ਤੇ ਬਸ ਚੁੱਪ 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 ਭੱਜੂਗਾ ਗਾਹਕ ਬਸ ਚੁੱਪ ਹੋ ਗਿਆ।
ਠੀਕ ਆ ਹੁਣ ਕਾਨੂੰ ਕਾ ਧੱਕਾ ਕਰ ਜਾਂਦਾ
ਹੋ ਗਿਆ ਪੈਸੇ ਦੇਣਾ। ਅਸੀਂ ਉਹ ਮਾਰਤਾ 500 ਤੇਰੇ ਪਿੱਛੇ ਹੋਰ।
ਆ ਫੜ ਆ ਫੜ ਪੈਸੇ ਗਿਣ ਕੇ ਫੜਾ ਦੀ ਆ
ਸਾਢੇ ਤੇਈ ਦਾ ਨਵੇੜਤਾ ਹਾਂ ਬਸ ਚੁੱਪ ਕਰ ਜਾ।
ਉਹ ਫੜ ਲੈ ਯਾਰ ਕਹਿੰਦੀ ਆਏ ਤਾਂ ਉਹਨੇ ਭਾਪੇ ਨੂੰ ਪੁੱਛਣਾ।
ਲੈ ਚੱਲੀਏ ਬਈ ਜਾਓ ਨਾ ਨਾ
ਲੈ ਫੜਾ
ਤੂੰ ਉਹ ਯਾਰ
ਨਾ ਨਾ, ਹੁਣ ਫੜਾ ਬਸ ਹੁਣ ਅਸੀਂ ਖੜਦੇ ਵੀ ਨਹੀਂ।
ਆ ਫੜਾ ਦੇ ਫਿਰ ਫੜਾ ਦੇ ਤੇਰਾ ਨਹੀਂ ਦੇਣਾ ਮੰਨਦਾ ਜੀ
ਤੂੰ ਨਾ ਫੜੀ ਓਏ ਹਜੇ ਤੂੰ ਨਾ ਫੜੀ ਓਏ ਪਰੇ ਹਟ।
ਹਾਂ ਯਾਰ ਪਰ ਪਰ ਪਰ
ਗੱਲ ਤੇਰੇ ਨਾਲ ਨਹੀਂ ਸਾਡੇ ਨਾਲ ਹੈ।
5 ਰੁਪਏ ਨਹੀਂ ਬਣਾਉਂਦਾ ਤੂੰ ਪੰਜ ਨਹੀਂ ਪਾਉਣੇ ਆ ਜਾ ਹਾਂ।
ਹਟ ਜਾ ਪਿੱਛੇ ਹੁਣ ਤੂੰ ਹਾਂ ਦੱਸ ਹੈਂ?
ਬਾਬਾ ਪੈਸੇ ਚੰਗੇ ਨੇ ਕਿਸਮਤ ਨਾਲ ਲਾ ਲੈ।
ਕਰ ਦੋ ਡਨ
ਉਹ ਕਾਹਦਾ ਫਰਕ ਹੈ 1500 ਰੁਪਏ ਦਾ ਫਰਕ ਹੈ
ਹੈਂ
ਪਰ ਕੋਈ ਲਿਖਤ ਪੜਤ ਕੁਛ ਨਹੀਂ ਹੈਗੀ
ਨਹੀਂ ਨਹੀਂ ਹੁੰਦੀ ਜੀ
ਪੂਰਾ ਜਾ
ਕੀ ਗੱਲ ਹੈ? ਅਸੀਂ ਦਲਾਲੀ ਨਹੀਂ ਲਵਾਂਗੇ ਲਿਖਤ ਉੱਥੇ ਕਰਾਵੇਂਗਾ ਨਹੀਂ। ਇਹਨੂੰ ਚੋਰ ਬਣਾਵੇਂਗਾ।
ਲਿਖਤ ਲਿਖਤ ਖਰੀਦਣ ਵਾਲੇ ਦੀ ਹੁੰਦੀ ਹੈ ਜੀ।
ਕੌਣ ਲੰਘਣ ਦੇਊ ਇਹਨੂੰ? ਵੇਚਣ ਵਾਲੇ ਦੀ ਵੀ ਹੁੰਦੀ ਆ ਤੇਰੀ ਵੀ ਹੋਊ 100 ਤੇਰਾ ਲੱਗੂ 100 ਉਹਦਾ ਲੱਗੂ।
ਹਾਂਜੀ ਹੋ ਹਾਂਜੀ ਹੋ
ਖਰੀਦਣ ਵਾਲੇ ਦੀ ਹੋਊ ਜੀ ਕੱਲੀ
ਹਾਂਜੀ ਲੱਗੂ
100 ਤੇਰਾ ਲੱਗੂ 100 ਉਹਦਾ ਲੱਗੂ ਜਿਹੜਾ ਬਿਹਾਰ ਦੀ ਗੱਲ ਹੈ।
ਜਿਹੜਾ ਮੰਡੀ ਦਾ ਰੂਲ ਹੈ ਸਭ ਨੂੰ ਪਤਾ ਹੈ 100 100 ਰੁਪਿਆ ਲੱਗੂ
ਕੱਲੀ ਖਰੀਦਣ ਵਾਲੇ ਦੀ ਹੁੰਦੀ ਹੈ ਜੀ ਲਿਖਤ
ਇਹ ਬਾਈ ਸਭ ਨੂੰ ਲੱਗੂ ਹਾਂ ਅਸੀਂ ਵੀ 500 ਤੇਥੋਂ ਕਹਿ ਕੇ ਲੈਣਾ ਉਹ ਵੀ ਦਊਗਾ।
ਕੁੱਲ ਤੇਰੇ 100 ਰੁਪਿਆ ਪਿੱਛੇ ਕੋਈ ਅਗਲਾ ਥੁੱਕ ਕੇ ਨਹੀਂ ਚੱਟਦਾ ਯਾਰ ਥੁੱਕ ਕੇ ਨਹੀਂ ਚੱਟਦਾ ਅਗਲਾ ਕੋਈ ਵੀ ਅਸਲ ਲਾ ਗੱਲ
ਅਸੀਂ ਪਹਿਲਾਂ ਕਹਿ ਦਿੰਦੇ ਹੁੰਦੇ ਵੀ ਸਾਡੀ ਫੀਸ ਆ ਹੈ ਭਾਈ ਗੱਲੋਂ ਰੌਲਾ ਨਾ ਭਾਈ ਨਹੀਂ ਦੇਣਾ ਨਾ ਆਪ ਕਰ ਲੈ ਸੌਦਾ ਸਿੱਧਾ ਕਰ ਲੈ ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂ ਮਿੱਠੂ?
ਹੂੰ
ਚਲ ਕਿਵੇਂ ਮਰਜ਼ੀ ਡਨ ਕਰ ਦੋ ਜੀ।
ਨਹੀਂ ਮੈਂ ਨਹੀਂ ਹੁਣ ਡਨ ਕਰ ਸਕਦਾ ਡਾਊਨ ਬਥੇਰਾ ਕਰਤਾ।
ਹੈਲੋ
ਮੈਂ ਨਾ ਤੁਹਾਡੀਆਂ ਵੀਡੀਓ ਬਹੁਤ ਦੇਖਦਾ
ਵੀਡੀਓ
ਕਦੋਂ ਕਰਨਾ ਗਿਆ
ਜੀ ਮੈਂ ਤਾਂ ਵੀਡੀਓ ਡਨ ਹੀ ਕਰਦੇ ਹੋ
ਤਾਂ ਦੇਖਿਓ ਮੇਰੇ ਤਮਾਸ਼ਾ ਉਹ ਤਾਂ ਦੇਖ ਨਾਲ ਤਾਂ ਆਪਦਾ ਕੰਮ ਕਰਕੇ ਰੋਟੀ ਖਾਣੀ ਹੈ। ਇਸੇ ਕੰਮ ਤੇ ਅਸੀਂ ਦੋਏ।
ਨਾ ਹੁਣ ਤਾਂ ਕੀ ਕਹਿਣਾ ਤੂੰ
ਸਾਰੇ ਕਾਰੋਬਾਰ ਛੱਡੀ ਫਿਰਦੇ ਹਾਂ ਅਸੀਂ।
ਪਰ
ਉਹ ਜਿਹੜਾ ਤੈਨੂੰ ਚੰਗਾ ਲੱਗਦਾ ਸਾਈ ਜੇਬ ਚ ਪਾ ਲਾ ਨਹੀਂ ਸਾਈ ਫੜਾ ਦੇਣਾ
ਲਿਖਤ ਪੜ੍ਹ ਤਾਂ ਕੋਈ ਨਹੀਂ ਹੈਗੀ
ਭਾਈ ਲਿਖਤ ਤਾਂ ਦੇਣੀ ਪਊ।
ਲੱਗਦਾ ਦੇਣੀ ਪਊ
ਕਿਆ ਸੌ ਰੁਪਏ ਨੂੰ ਲਊ ਇਹ ਹਾਂਡਾ ਹੂ ਯਾਰ।
500 ਅਸੀਂ ਨਹੀਂ ਲਵਾਂਗੇ ਫਿਰ ਇਹ ਮੁੱਕਰੂ ਆਪਣੇ ਵਾਰੀ।
ਸਭੂ ਸੌ ਸਾਡਾ ਹੈਗਾ
500 ਦਾ ਰੈਲੀ ਦਾ।
ਸੌ ਤੇਰਾ ਉੱਥੇ ਲਿਖਿਆਈ ਦਾ।
ਯਾਰ ਹੈਗਾ ਤੇ ਕਿੰਨਾ ਸਾਢੇ ਤੇਈ ਦਾ ਹੋਇਆ ਜੀ
ਉਹ ਮੈਂ ਕਿੰਨਾ ਮਰਜ਼ੀ ਰਹਿ ਜਾਵੇ ਬਸ ਤੂੰ
ਸਾਡੇ ਤੇ ਦਾ ਵੀ ਮੈਂ ਇਹਨੇ ਜਾਂਦੀ ਚੋਰ ਦੀ ਪਗੜੀ ਉਹ ਉਹ ਕਰੀ ਹੈ
ਇਹ ਸਾਡਾ
ਤੇਰਾ ਪੈਸੇ
ਤੂੰ ਐਂ ਕਰ 100 ਦਾ ਵੀ ਟਾਂਟਾ ਮਕਾ ਇਹਨੂੰ ਪੈਸੇ ਦੇ। ਦੇ ਪੈਸੇ। ਦੇ। ਲਿਖਾਈ ਵਾਲੇ ਦਾ ਵੀ ਟਾਂਟਾ ਮਕਾ 100 ਵਾਲੇ ਦਾ ਵੀ ਦੇ ਇਹਨੂੰ ਪੈਸੇ।
ਲੈ ਫੜ।
ਲੈ ਫੜ।
ਕਿਉਂ ਬਾਪਾ
ਹੁਣ ਨਾ ਕਿਉਂ ਪਾਪਾ ਕਹੇ ਹਾਂ
ਅੱਜ ਤਾਂ ਪਾਪੇ ਨੂੰ ਪੁੱਛਣਾ ਆ ਤੈਨੂੰ ਮੈਂ ਪਹਿਲਾਂ ਕਿਹਾ ਇਹਦਾ ਪਾਪੇ ਨੂੰ ਪੁੱਛ
ਉਹ ਗੱਲ ਮੈਂ ਇੱਧਰ ਰਾਜਸਥਾਨੀ ਦੀ ਠੀਕ ਹੈ।
ਹਾਂ।
ਉਹ ਰਾਜਸਥਾਨੀ ਵੀ ਨੋ ਮੇਰੀ ਤਰ੍ਹਾਂ ਹੈ ਉਹਦਾ।
ਹਾਂ ਹੁਣ ਨਾ ਕਿਉਂ ਪਾਪਾ ਕਹੇ
ਜਿੱਦੇ ਦਾ ਚੱਲਦਾ ਹੁਣ ਪਾਪਾ ਨਾ ਕਹਿ ਡੈਡੀ ਕਹਿ।
ਜਿਹੜੇ ਜਿਹੜੇ ਹਿੱਕ ਤੋਂ ਦੀ ਸੱਪ ਲੇਟ ਗਏ ਤੇ ਉਹ ਨਾ ਹੁਣ ਉਹ ਕਰੋ।
ਵੀ ਡੈਡੀ ਜੀ ਕਿਵੇਂ ਕਰਾਂ?
ਹਾਂ
ਲੈ ਪੈਸੇ ਲੈ ਲੈ
ਹਾਂ
ਹਾਂ ਉਹ ਵੀ ਦੇ ਤੂੰ ਸੌ ਇਹਨੂੰ।
ਇਹ ਔਤ ਮੁਕੱਦਮੇ ਮੈਂ ਔਰ ਮਿੱਠੂ ਨੇ ਕੱਢਿਆ, ਸਾਰੀ ਸੀ ਉਮਰ ਗਲ ਪਾਏ ਨੇ।
ਹਾਂ ਹਾਂ।
ਹਰੇਕ ਪਾ ਵੀ ਸਕਦਾ ਨਹੀਂ।
ਚੱਲ ਲੈ ਪੈਸੇ ਹੁਣ।
ਹਾਂ।
ਨਾ ਮੈਂ ਨਹੀਂ ਹੁਣ ਕਹਿੰਦਾ 1 ਰੁਪਿਆ ਬੇਸ਼ੱਕ ਸਾਈ ਮੋੜ ਦੇ।
ਹੂੰ
ਲੋਕ ਮੇਰੇ ਜੁੱਤੀਆਂ ਮਾਰਨਗੇ ਵੀ ਕੀ ਕਰਦੇ ਹੋ ਤੁਸੀਂ ਬੰਦੇ ਬੰਦੇ।
ਆ ਲਓ ਜੀ।
ਹੁਣ ਦੱਸ ਦੱਸ ਕੀ ਕਰਾਂ ਦੱਸ ਕੀ ਕਰਾਂ ਦੱਸ ਕੀ ਕਰਾਂ?
ਸਾਰੇ ਪੈਸੇ ਫੜਾ ਦੇ ਕਿਰਾਂ ਯਾਰ ਉਹਦੇ ਹੱਥ 'ਚ ਫੜਾ ਦੇ। ਫੜਾ ਦੇ ਫੜਾ ਦੇ ਫੜਾ ਦੇ ਹੱਥ 'ਚ ਪੈਸੇ। ਫੜਾ ਦੇ
ਬਸ ਕਰ ਦੋ ਜਿਵੇਂ ਮਰਜ਼ੀ ਤੁਸੀਂ
ਸਾਡੇ ਤੇਈਓ ਹੈ। ਖੁਸ਼ ਹੈ? ਸੱਤ ਵਾਰੀ ਕਹੇ ਵੀਡੀਓ 'ਚ ਵੀ ਮੈਂ ਖੁਸ਼ ਹਾਂ।
ਹੋ ਸਹੀ
ਸਾਡੇ ਜੁੱਤੀਆਂ ਨਾ ਪਵਾ ਦੀ ਲੋਕਾਂ ਤੋਂ। ਪਬਲਿਕ ਹੈ ਪਬਲਿਕ ਵੱਡੀ ਆ, ਅਸੀਂ ਛੋਟੇ ਆ।
ਚੱਲ ਦੇ ਪੈਸੇ।
ਕਹਿੰਦਾ ਵੀ ਮੈਂ ਖੁਸ਼ ਹਾਂ ਮੈਂ ਇੱਧਰ।
ਬਸ ਠੀਕ ਆ।
ਕੋਈ ਹੈ
ਹੁਣ ਤੈਨੂੰ ਮੈਂ ਖੁਸ਼ੀ ਦੀ ਗੱਲ ਦੱਸਦਾ ਖੜ ਜਾ ਖੜ ਜਾ।
ਓਏ ਹੁਣ ਚੁੱਪ ਕਰ ਜਾ ਖੜ ਜਾ
ਹੁਣ ਸੌਦਾ ਇਹਦਾ ਹੋ ਗਿਆ। ਹੁਣ ਤਾਂ ਮੈਨੂੰ ਇਹਦੀ ਖੁਸ਼ੀ ਦੀ ਗੱਲ ਦੱਸਦਾ। ਕਿਹੜੇ ਪਿੰਡ ਤੋਂ ਆਇਆ ਵੀਰੇ ਤੂੰ? ਹੈਂ?
ਆ ਲਾ
ਕਾਂਜਲੇ ਤੋਂ ਆਇਆ ਤੂੰ? ਲੌਂਗੋਵਾਲ ਮੰਡੀ ਤੇ।
ਹਾਂ
ਕਿੰਨੇ ਪੈਸੇ ਲਾਏ ਤੈਨੂੰ ਐ ਪੁੱਛ ਬੋਕ ਤੇ।
ਕਿੰਨੇ ਲਾਏ ਤੇ ਲੌਂਗੋਵਾਲ ਮੰਡੀ ਤੇ ਸੁਣ।
ਚੁੱਪ ਕਰ।
ਇਹ ਤਾਂ ਜੀ ਇੱਕ ਮੇਰੀ ਗੱਲ ਸੁਣੋ ਜੀ
ਮੈਂ ਲਾਏ ਤੇ। ਹਾਂ ਕਿੰਨੇ ਨੂੰ ਪੁੱਛ ਕਿੰਨੇ ਲਾਏ ਤੇ?
ਕਿੰਨੇ ਮੈਜਰ? ਕਿੰਨੇ ਲਾਏ?
ਇਹ ਪਤਾ ਇਹ ਪਤਾ ਜੀ ਗੱਡੀ ਵੀ ਨਹੀਂ ਖੜਾਈ ਗੱਡੀ
ਹਾਂ ਗੱਡੀ ਕਿਉਂ ਨਹੀਂ ਖੜਾਈ? ਤੇਰੇ ਲਵੇ ਮੈਂ ਖੜਾ 27000 ਰੁਪਈਆ ਲਾਇਆ ਮੈਂ।
ਇੱਧਰ ਤਾਂ ਮੂੰਹ ਕਰ ਲੈ ਵੀਡੀਓ ਕੰਨੀ।
27000 ਰੁਪਈਆ
ਚਲਾਉਂਦੇ ਚਲਾਉਂਦੇ ਇਹ ਗੱਡੀ ਗੱਡੀ ਵੀ ਨਹੀਂ
ਹੈ
27 ਹਾਂ
ਖੜਾਈ ਜੀ ਨੇ। ਬਸ ਐ ਗੱਡੀ ਖੜਾ ਕੇ
ਬਸ ਤੂੰ ਹੁਣ ਚੁੱਪ ਕਰ ਜਾ
ਉਹ ਚੁੱਪ ਮੈਂ ਚੁੱਪ
ਹਾਂ
ਹਜ਼ਾਰ ਦੇ ਦੇ
ਓਏ ਮੈਂ ਦੱਸਾਂ ਓਏ ਲੜਿਆ ਲਿਖਿਆ ਜੋ ਕਿਸਮਤ ਦਾ ਹੁੰਦਾ ਹੈ।
ਉਹ ਪੈਸੇ ਖੜਾ ਯਾਰ ਤੂੰ
ਹਾਂ ਇਹਨੂੰ ਸਵੇਰੇ ਇੱਥੇ 25 ਲੱਗ ਗਿਆ ਉਦੋਂ ਨਹੀਂ ਦਿੱਤਾ ਇਹਨੇ
ਲੈ ਆ ਸਾਡਾ ਬਾਬਾ ਪਤਾ ਨਹੀਂ 25 ਵੀ ਲਾ ਨਾਲ ਫਿਰ ਪੈਸੇ ਭਾਈ ਆ ਜਾ
ਆ ਫੜ ਪੈਸੇ ਹੁਣ
ਆ ਗੱਲ ਲਾ ਪੈਸੇ
ਹੋ ਗਿਆ
ਆਇਆ
ਸੌਦਾ ਵੀਰੇ ਕਰਕੇ ਨਹੀਂ ਮੁੱਕਰਾ
ਸੌਦਾ ਕਰਕੇ ਮੁੱਕਰਦੀ ਹੋ
ਸੌਦਾ ਨਹੀਂ ਕਰਕੇ ਮੁਕਰਾਂਗੇ
ਹਾਂ
ਸੌਦਾ ਕਰਕੇ ਮੁੱਕਰਦੀ ਹੋ ਹੁਣ।
ਨਾ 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 ਓਏ ਹੋ ਗਿਆ ਪੈਸੇ ਗਿਣ ਤੂੰ।
ਪੈਸੇ ਗਿਣ ਕੇ ਤੈਨੂੰ ਸਾਢੇ ਤੇਈ ਹਜ਼ਾਰ
ਪੈਸੇ ਗਿਣ ਕੇ ਦੇ
ਦੱਸ ਬਾਈ।
ਉਹ ਦੇ ਨਾ ਰਾਜੂ ਦਾ ਮੁੰਡਾ ਖੜਾ
ਸਾਢੇ 23000 ਦਾ ਵੇਚਿਆ ਐਨ ਚੂੜੀਆਂ ਚਾੜ ਕੇ ਪੂਰਾ
500 ਰੁਪਿਆ ਦਲਾਲੀ ਲੈਣਗੇ ਇਹ।
ਹਾਂ।
ਜਿਹਨੇ ਭਕਾਈ ਕੀਤੀ ਆ।
ਛੱਡ ਦੇ ਰੱਸਾ
ਲਿਖਾਈ ਉਧਰ ਕਰਾਤੀ ਅਸੀਂ ਫੇਰ ਵੀ।
ਨਹੀਂ ਗੱਲ ਸਹੀ ਆ ਬਾਅਦ ਚੋਂ ਅਗਲਾ ਦਲਾਲੀ ਜਿਹੜੇ ਕੱਟੇ ਚੋਂ ਮਾਰਦਾ
ਹੈਂ
ਇੱਕ ਮਿੰਟ ਰੋਕਤਾ ਯਾ ਬਈ।
ਓਏ ਆ ਖੜਾ ਪੈਸੇ ਵੀ ਦੇ ਪਹਿਲਾਂ।
ਜਾ ਤੂੰ ਲੈ ਕੇ ਜਾ
ਮਨਾ ਬਾਪੂ ਨੂੰ ਹੁਣ ਆਮ ਨਾ ਰੋਕ ਗਿਆ। ਕਿਉਂ ਜੀ?
ਹਾਂ ਸੌਦਾ ਹੋ ਗਿਆ।
ਸਾਡਾ ਕੀ ਕਸੂਰ ਹੈ? ਤਿੰਨ ਚਾਰ ਪੰਜ ਛੇ ਸੱਤ।
ਸਾਢੇ ਤੇਈ ਚੱਲ ਤੂੰ 25 ਦਾ ਕਰ ਦੇ ਯਾਰ
ਮੇਰੇ ਹੱਥ 'ਚ ਨਹੀਂ ਹੈਗੀ ਇਹ ਮੇਰੇ ਬਾਪ ਦਾ ਨਹੀਂ ਇਹ ਬੰਨਿਆ ਹੋਇਆ
ਸੱਤ ਚੱਲ ਗਣ ਗਣ ਤੂੰ ਸੱਤ ਹੋ ਗਏ ਚੱਲ। ਆ ਗਣ ਗਣ ਤੂੰ ਸੱਤ ਹੋ ਗਏ।
ਨਹੀਂ ਦੇਣਾ ਨਾ ਦੇ। ਕੋਈ ਜੁਰਮਾਨਾ ਜਿਹੜਾ ਤੁਸੀਂ ਭੁਗਤਣਾ ਆ ਫੜੋ ਪੈਸੇ
ਸੱਤ ਉਹ ਚੱਲ ਤੂੰ ਕੋਈ ਨਾ ਲੈ ਲਾਂਗੇ ਹੁਣ
ਉਹ ਕੋਈ ਨਹੀਂ ਹੋ ਗਿਆ
ਮੇਰੇ ਬਾਪ ਦਾ ਬੰਨਿਆ ਹੋਇਆ ਇਹ ਯਾਰ ਸੱਤ ਹੋ ਗਿਆ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ
ਨਾ ਨਾ ਠੀਕ ਆ ਗੱਲ ਠੀਕ।
ਆਹ ਪਾ ਦੇ
ਇੱਕੀ।
ਚਾਰ ਤਕੜੇ ਹੋ।
ਚਾਰੇ ਖੜ ਜਾ ਉਹ ਪਲੇਟੀ ਲੈ ਚੱਲਦਾ।